ਆਹ ਤੁਹਾਨੂੰ ਸੁਣਾਉਂਦੇ ਆ ਆਡੀਓ। ਆਮ ਆਦਮੀ ਪਾਰਟੀ ਬਣਾ ਲਓ, ਆਮ ਆਦਮੀ ਪਾਰਟੀ ਗੋਰਖ ਧੰਦਾ ਕਰਦੀ ਆ ਪੰਜਾਬ ਦੇ ਵਿੱਚ, ਜਿਸਮ ਫਰੋਸੀ ਦਾ ਧੰਦਾ ਆ। ਜਿੰਨੀਆਂ ਪਾਰਟੀਆਂ ਨੇ ਪੰਜਾਬ ਦੀਆਂ, ਸਿੱਖ ਜਥੇਬੰਦੀਆਂ ਨੇ ਜਾਂ ਪੰਜਾਬ 'ਚ ਲੋਕ ਰਹਿੰਦੇ ਨੇ, ਇਹਨਾਂ ਦੇ ਮੂੰਹ ਤੇ ਤਾਲੇ ਲੱਗ ਗਏ। ਇਹਨਾਂ ਨੂੰ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਅੱਜ ਕੀ ਹੋ ਰਿਹਾ। ਪੰਜਾਬ ਦੇ ਵਿੱਚ ਕਾਨੂੰਨ ਬਣਾਤਾ ਕਿ ਕੋਈ ਵੀ ਧੰਦਾ ਕਰੇ ਉਹਦੀ ਫੋਟੋ ਨਹੀਂ ਖਿੱਚ ਸਕਦਾ, ਉਹਦੀ ਕੋਈ ਵੀਡੀਓ ਨਹੀਂ ਬਣਾ ਸਕਦਾ ਤੇ ਖੁੱਲ੍ਹੇਆਮ ਗੋਰਖ ਧੰਦਾ ਚੱਲੇ। ਪੰਜਾਬ ਦੇ ਵਿੱਚ ਖੁੱਲ੍ਹੇਆਮ ਚੱਲਦਾ ਗੋਰਖ ਧੰਦਾ, ਕੌਣ ਚਲਾਉਂਦਾ ਆ? ਰਾਘਵ ਚੱਢਾ, ਆਮ ਆਦਮੀ ਪਾਰਟੀ ਵਾਲਾ, ਤੇ ਰਾਘਵ ਚੱਢਾ ਦੀ ਰਖੇਲ ਭਗਵੰਤ ਮਾਨ ਦੀ ਘਰ ਵਾਲੀ, ਆਹ ਦੂਜਾ ਜਿਹੜਾ ਭਈਆ ਦਿੱਲੀ ਵਾਲਾ ਸੀਐਮ, ਇਹਦੀ ਘਰ ਵਾਲੀ ਇਹ ਗੋਰਖ ਧੰਦਾ ਚਲਾਉਂਦੀ ਆ। ਜਿਹੜਾ ਡੀਜੀਪੀ ਪੰਜਾਬ ਆ ਉਹ ਗੋਰਖ ਧੰਦਾ ਚਲਾਉਂਦਾ, ਉਹਦੀ ਘਰ ਵਾਲੀ ਵੀ ਇਹ ਗੋਰਖ ਧੰਦੇ 'ਚ ਇਨਵੋਲਵ ਆ ਡੀਜੀਪੀ ਪੰਜਾਬ ਦੀ, ਕਿਉਂਕਿ ਇਹ ਰਲ ਕੇ ਪੈਸਾ ਇਕੱਠਾ ਕਰਦੇ ਨੇ ਕਿ ਪੈਸਾ ਇਹਨਾਂ ਨੇ ਇੰਨਾ ਇਕੱਠਾ ਕਰ ਲੈਣਾ, ਜਾਂਦੇ ਹੋਏ ਜਦੋਂ ਮਰਨਗੇ ਨਾਲ ਲੈ ਕੇ ਜਾਣਗੇ। ਬੱਚੀਆਂ ਇਹਨਾਂ ਦੇ ਘਰਾਂ 'ਚ ਵੀ ਹੈਗੀਆਂ ਨੇ ਪਰ ਉਹ ਨਹੀਂ ਦੀਂਦੀਆਂ, ਲੋਕਾਂ ਦੀਆਂ ਬੱਚੀਆਂ ਦੀਂਦੀਆਂ ਨੇ। ਗਰੀਬਾਂ ਦੀਆਂ ਬੱਚੀਆਂ ਨੂੰ ਫੜ ਫੜ ਕੇ ਗੋਰਖ ਧੰਦਾ ਕਰਾਉਂਦੇ ਨੇ। ਜਿਹੜਾ ਡੀਜੀਪੀ ਪੰਜਾਬ ਆ ਉਹ ਜੇਲ੍ਹਾਂ 'ਚੋਂ ਫਿਰ ਕੁੜੀਆਂ ਨੂੰ ਜਦੋਂ ਜਵਾਨ ਹੁੰਦੀਆਂ ਨੇ ਲਿਆ ਕੇ, ਹੁਣ ਉਹਨਾਂ ਨੂੰ ਪਹਿਲਾਂ ਤਾਂ ਬਾਹਰ ਵੇਚਦੇ ਹੁੰਦੇ ਸੀ, ਹੁਣ ਇਹ ਪੰਜਾਬ ਦੇ ਵਿੱਚ ਹੀ ਇਦਾਂ ਦੇ ਗੋਰਖ ਧੰਦੇ ਕਰਾਉਂਦੇ ਨੇ। ਜਿਹੜੀ ਪੁਲਿਸ ਨੇ ਪੰਜਾਬ ਦੇ ਲੋਕਾਂ ਦੀ ਰਾਖੀ ਕਰਨੀ ਆ, ਲੋਕਾਂ ਦੀ ਦੇਖਭਾਲ ਕਰਨੀ ਆ, ਜਿਹੜੀ ਸਰਕਾਰ ਨੇ ਲੋਕਾਂ ਦੀ ਦੇਖਭਾਲ ਕਰਨੀ ਆ, ਲੋਕਾਂ ਦੀ ਰਾਖੀ ਕਰਨੀ ਆ, ਅੱਜ ਉਹੀ ਲੋਕਾਂ ਨੂੰ ਉਜਾੜ ਕੇ ਪੈਸੇ ਬਣਾ ਰਹੇ ਨੇ, ਪੰਜਾਬ ਨੂੰ ਤਬਾਹ ਕਰਕੇ ਪੈਸੇ ਬਣਾ ਰਹੇ ਨੇ, ਪੰਜਾਬ ਨੂੰ ਉਜਾੜ ਉਜਾੜ ਪੈਸੇ ਬਣਾ ਰਹੇ ਨੇ। ਯੂਪੀ ਬਿਹਾਰ ਤੋਂ ਭਈਏ ਲਿਆ ਕੇ ਵਾੜਦੇ ਨੇ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਮਾਰਦੇ ਨੇ। ਦੂਜੀ ਖਬਰ ਇਹ ਆ, ਬੜੇ ਧਿਆਨ ਨਾਲ ਕੰਨ ਖੋਲ ਕੇ ਸੁਣ ਲਓ, ਜਿੰਨੇ ਵੀ ਬਿਹਾਰੀਆਂ ਤੋਂ ਤੁਸੀਂ ਫੂਡ ਲੈਂਦੇ ਹੋ, ਗੋਭੀ ਲੈ ਲਈ, ਜਿੰਨੀਆਂ ਵੀ ਗਰੋਸਰੀ ਦੀਆਂ ਚੀਜ਼ਾਂ ਲੈਂਦੇ ਹੋ, ਉਹਦੇ ਵਿੱਚ ਇਦਾਂ ਦੀਆਂ ਮਿਲਾਵਟਾਂ ਪਾਈਆਂ ਗਈਆਂ ਨੇ ਕਿ ਪੰਜਾਬ ਦੇ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੋ ਜਾਣ, ਪੰਜਾਬੀਆਂ ਨੂੰ, ਉਹ ਪੰਜਾਬੀ ਫਿਰ ਮਰ ਜਾਣ, ਖਤਮ ਹੋ ਜਾਣ ਤੇ ਭਈਏ ਲਿਆ ਲਿਆ ਕੇ ਇਹ ਹੋਰ ਵਾੜੀ ਜਾਣ। ਇਹ ਸਬਜ਼ੀਆਂ ਵਿੱਚ ਵੀ ਇਦਾਂ ਦੀਆਂ ਚੀਜ਼ਾਂ ਪਾ ਪਾ ਕੇ ਪੰਜਾਬ ਦੇ ਲੋਕਾਂ ਨੂੰ ਖਵਾਉਂਦੇ ਨੇ। ਇਹ ਵੀ ਤੁਹਾਨੂੰ ਸੁਣਾਉਂਦੇ ਆ ਆਡੀਓ, ਇਹ ਖਵਾਉਂਦੇ ਨੇ। ਇਹ ਫਿਰ ਜਿਹੜੇ ਆਪਾਂ ਰੇਹੜੀਆਂ ਤੇ ਜਾ ਕੇ ਖਾਂਦੇ ਆ ਜੀ, ਆਹ ਗੋਲ ਗੱਪਿਆਂ ਦੀ ਰੇਹੜੀ ਆ, ਫਲਾਨੀ ਰੇਹੜੀ ਆ, ਧਮਕੀ ਰੇਹੜੀ ਤੇ ਖਾਂਦੇ ਆ, ਉਹ ਜਿਹੜੇ ਬਿਹਾਰੀ ਨੇ ਜਾਂ ਯੂਪੀ ਦੇ ਭਈਏ ਨੇ, ਉਹਦੇ ਵਿੱਚ ਇਸ ਤਰ੍ਹਾਂ ਦੀਆਂ ਖਤਰਨਾਕ ਚੀਜ਼ਾਂ ਮਿਲਾਉਂਦੇ ਨੇ ਜਿਹਦੇ ਨਾਲ ਆਸਤੇ ਆਸਤੇ ਬੰਦਾ ਖਤਮ ਹੋ ਜਾਏਗਾ, ਮਰ ਜਾਏਗਾ। ਜਦੋਂ ਕੋਈ ਪੰਜਾਬ ਦਾ ਵਾਸੀ, ਪੰਜਾਬ ਦਾ ਰਹਿਣ ਵਾਲਾ ਜੱਦੀ ਪੁਸ਼ਤੀ ਪੰਜਾਬੀ ਰੇਹੜੀ ਲਾਉਂਦਾ ਤਾਂ ਉਹਨੂੰ ਪੰਜਾਬ ਪੁਲਿਸ ਕੁੱਟਦੀ ਆ, ਉਹਦੀ ਰੇਹੜੀ ਚੁਕਾਉਂਦੀ ਆ, ਇਹ ਵੀ ਤੁਹਾਨੂੰ ਦਿਖਾਉਨੇ ਆ। ਫਿਰ ਜਦੋਂ ਭਈਏ ਲਾਉਂਦੇ ਨੇ ਤਾਂ ਉਹਨਾਂ ਦੀ ਹਮਾਇਤ ਕਰਦੇ ਨੇ। ਕਿਉਂ ਹਮਾਇਤ ਕਰਦੇ ਨੇ? ਕਿਉਂਕਿ ਪੰਜਾਬੀਆਂ ਨੂੰ ਖਤਮ ਕਰਨਾ, ਖਾਣੇ ਵਿੱਚ ਤੁਹਾਡੇ ਚ ਮਿਲਾਵਟਾਂ ਕੀਤੀਆਂ ਜਾ ਰਹੀਆਂ ਨੇ, ਭਈਏ ਲਿਆ ਲਿਆ ਕੇ ਪੰਜਾਬ 'ਚ ਵਾੜੇ ਜਾ ਰਹੇ ਨੇ। ਇਹ ਕੌਣ ਵਾੜਦਾ? ਆਮ ਆਦਮੀ ਪਾਰਟੀ ਤੇ ਕੇਂਦਰ ਸਰਕਾਰ। ਜੇ ਪੰਜਾਬੀਓ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਭਈਆਂ ਕੋਲੋਂ ਕੁਛ ਨਾ ਖਰੀਦੋ, ਭਈਆਂ ਕੋਲੋਂ ਕੁਛ ਵੀ ਲੈ ਕੇ ਨਾ ਖਾਵੋ, ਭਈਆਂ ਦਾ ਟੋਟਲ ਬਾਈਕਾਟ ਕਰੋ ਤਾਂ ਪੰਜਾਬ ਬਚੂਗਾ। ਜੇ ਤੁਸੀਂ ਭਈਆਂ ਦਾ ਬਾਈਕਾਟ ਨਹੀਂ ਕਰਦੇ ਤਾਂ ਪੰਜਾਬ ਨੇ ਬਚਣਾ ਨਹੀਂ। ਭਈਆਂ ਨੂੰ ਕਹਿਣ ਦੀ ਲੋੜ ਨਹੀਂ ਕਿ ਤੁਸੀਂ ਜਾਵੋ, ਪਰ ਭਈਆਂ ਤੋਂ ਕੁਛ ਲੈ ਕੇ ਹੀ ਨਾ ਖਾਵੋ, ਨਾ ਇਹਨਾਂ ਦੀ ਰੇਹੜੀ ਤੇ ਖਾਵੋ, ਨਾ ਇਹਨਾਂ ਕੋਲੋਂ ਕੁਛ ਖਰੀਦੋ, ਤਾਂ ਬਚੋਗੇ। ਨਹੀਂ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਜ਼ਹਿਰ ਦੇ ਦੇ ਕੇ ਖਾਣੇ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਮਿਲਾਵਟ ਕਰ ਕਰਕੇ ਤੁਹਾਨੂੰ ਬਿਮਾਰ ਕਰ ਦੇਣਗੇ, ਅਪਾਹਜ ਕਰ ਦੇਣਗੇ, ਪੰਜਾਬ ਨੂੰ ਤਬਾਹ ਕਰ ਦੇਣਗੇ। ਹੁਣ ਤੁਸੀਂ ਆਪਣੇ ਪਰਿਵਾਰ ਨੂੰ ਖਤਮ ਕਰਨਾ ਇਹਨਾਂ ਤੋਂ ਚੀਜ਼ਾਂ ਲੈ ਕੇ ਖਾ ਕੇ, ਜਾਂ ਤੁਸੀਂ ਆਪਣੇ ਪੰਜਾਬ ਨੂੰ ਬਚਾਉਣਾ, ਇਹ ਹੁਣ ਪੰਜਾਬੀਓ ਤੁਹਾਡੇ ਵੱਸ ਆ। ਇਹਨਾਂ ਨੂੰ ਕੰਮਾਂ ਤੇ ਨਾ ਰੱਖੋ, ਕਹੋ ਵੀ ਕੁਛ ਨਾ ਕੰਮਾਂ ਤੇ ਵੀ ਨਾ ਰੱਖੋ। ਜਦੋਂ ਤੁਸੀਂ ਨਹੀਂ ਰੱਖੋਗੇ ਆਪਣੇ ਆਪ ਵਾਪਸ ਭੱਜਣਗੇ। ਇਹ ਪੰਜਾਬ ਸਰਕਾਰ ਦੀ ਗੰਦੀ ਚਾਲ ਆ, ਭਗਵੰਤ ਮਾਨ ਕੰਜਰ ਦੀ ਗੰਦੀ ਚਾਲ ਆ। ਭਗਵੰਤ ਮਾਨ ਦੀ ਘਰ ਵਾਲੀ ਖੁਦ ਇਹ ਜਿਸਮ ਫਰੋਸੀ ਦੇ ਧੰਦੇ 'ਚ ਇਨਵੋਲਵ ਆ, ਉਹ ਖੁਦ ਇਹ ਧੰਦਾ ਚਲਵਾਉਂਦੀ ਆ। ਜਿਹੜਾ ਦਿੱਲੀ ਵਾਲਾ ਭਈ ਆ ਉਹਦੀ ਘਰ ਵਾਲੀ ਵੀ ਇਹ ਧੰਦਾ ਚਲਾਉਂਦੀ ਆ, ਜਿਹੜਾ ਡੀਜੀਪੀ ਪੰਜਾਬ ਆ ਉਹਦੀ ਘਰ ਵਾਲੀ ਵੀ ਇਹ ਧੰਦਾ ਚਲਾਉਂਦੀ ਆ, ਕਿਉਂਕਿ ਸਾਰਾ ਇੱਕ ਲਾਣਾ ਹੀ ਆ ਇਹ। ਇਹਨਾਂ ਦੇ ਵੀ ਬੱਚੀਆਂ ਨੇ ਅੱਗੇ, ਪਰ ਇਹਨਾਂ ਨੂੰ ਆਪਣੀਆਂ ਬੱਚੀਆਂ ਨਹੀਂ ਦੀਂਦੀਆਂ। ਪੰਜਾਬ ਦੀ ਤਬਾਹੀ ਕਰਨ ਲੱਗੇ ਨੇ ਇਹ ਹਰਾਮ ਦੇ ਪੁੱਤ। ਇਹਨਾਂ ਤੋਂ ਬਚ ਲਓ ਪੰਜਾਬ ਦੇ ਲੋਕੋ, ਜੇ ਬਚਣਾ ਤਾਂ ਬਚ ਲਓ। ਆਹ ਸੁਣ ਲਓ ਹੁਣ ਆਡੀਓ ਰਿਕਾਰਡਿੰਗ।
ਆ ਵੀ ਰੋਬਿਨ ਸਿੰਘ।
ਹਾਂਜੀ ਠੀਕ ਆ ਸਰ। ਸ਼ਰਮਾ ਜੀ ਕੀ ਹਾਲ ਚਾਲ ਨੇ?
ਵਧੀਆ ਕੱਢੀ ਹੋਣਾ ਤੂੰ ਵੱਟ ਭੈਣ ਚੋਦ, ਤੇਰੇ ਵੇਖੀ ਦੀਆਂ ਵੀਡੀਓ।
ਯਾਰ ਕੀ ਕਰੀਏ। ਅੱਛਾ ਇੱਕ ਚੀਜ਼ ਦੱਸ, ਮੈਂ ਇੱਕ ਖਬਰ ਦੀ ਨਾ ਪੁਸ਼ਟੀ ਕਰਨੀ ਆ, ਕਾਫੀ ਪੱਤਰਕਾਰਾਂ ਦੀ ਰਿਕਾਰਡਿੰਗ ਕੀਤੀ ਆ ਤੇ ਪੁੱਛਿਆ ਵੀ ਆ, ਪਰ ਫਿਰ ਵੀ ਮੈਨੂੰ ਯਕੀਨ ਨਹੀਂ ਆਉਂਦਾ। ਮੈਨੂੰ ਤਾਂ ਯਾਰ ਕਿ ਚੰਗੇ ਬੰਦੇ ਨੂੰ ਪੁੱਛਾਂ ਗੱਲ ਸਹੀ ਆ ਜਾਂ ਗਲਤ ਆ। ਪੰਜਾਬ ਦੇ ਵਿੱਚ ਕਹਿੰਦੇ ਧੰਦੇ ਵਾਲੇ ਹੀ ਧੰਦੇ ਵਾਲੇ ਚੱਲ ਪਏ ਬੇਸ਼ੁਮਾਰ।
ਹਾਂ। ਕਾਹਦਾ?
ਧੰਦਾ ਦੇ ਦੇ ਦਾ ਜਿਹੜਾ ਕੁੜੀਆਂ ਦਾ ਜਿਵੇਂ
ਦੇਹ ਵਪਾਰ ਦਾ ਪੂਰਾ ਕੰਮ ਹੈ।
ਅੱਛਾ ਸੱਚ ਆ ਹੈ?
ਇੱਕ ਜਿਵੇਂ ਗਲੀ ਦੇ ਵਿੱਚ ਇੱਕ ਘਰ ਹੈ, ਉਹਦੇ ਕੋਲੇ ਚਾਰ ਪੰਜ ਕੁੜੀਆਂ ਉਹਨੇ ਲਿਆਂਦੀਆਂ ਹੋਈਆਂ, ਸਮਝੇ?
ਹੂੰ ਹੂੰ
ਘਰਾਂ ਚ ਲਾਈ ਜਾਂਦੇ ਆ।
ਅੱਛਾ ਘਰਾਂ 'ਚ ਚਲਾਈ ਜਾਂਦੇ ਆ।
ਪੁਲਿਸ ਨਾਲ ਪੁਲਿਸ ਨਾਲ ਰਲੀ ਹੋਈ ਹੈ,
ਹਾਂ
ਪੈਸੇ ਦੇ ਦਿੰਦੇ ਆ।
ਹਾਂ
ਇੱਕ ਮੈਂ ਇੱਕ ਤੈਨੂੰ ਛੋਟਾ ਜਿਹਾ ਪ੍ਰੋਮੋ ਭੇਜਦਾ।
ਅੱਛਾ।
ਅਸੀਂ ਅੱਜ ਕੀਤਾ ਸੀ।
ਹਾਂ।
ਤੇ ਉਹ ਕੀ ਕਹਿੰਦਾ, ਕਹਿੰਦਾ ਯਾਰ ਕੋਈ ਸਾਲਾ ਪੁਲਿਸ ਪਾਲਸ ਵਾਲਾ ਤਾਂ ਨਹੀਂ ਆਂਦਾ। ਉਹ ਕਹਿੰਦਾ ਪੁਲਿਸ ਵਾਲਾ ਮੈਂ ਪੰਜ ਬੁਲਾ ਲੂੰਗਾ ਇੱਥੇ, ਇਹਨੂੰ ਕਹੇਗਾ ਉਹੀ ਆ ਜਾਊਗਾ, ਮੇਰੀ ਪੂਰੀ ਸੈਟਿੰਗ ਹੈ ਕਹਿੰਦਾ ਵਿੱਚ ਹਿਡਨ ਕੈਮਰਾ।
ਹਾਂ ਹਾਂ ਹਾਂ। ਕਿਆ ਬਾਤ ਹੈ, ਕਿਆ ਬਾਤ ਹੈ। ਹੈਲੋ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ, ਤੁਸੀਂ ਸੁਣਾਓ?
ਅੱਛਾ ਯਾਰ, ਮੈਂ ਇੱਕ ਖਬਰ ਦੀ ਪੁਸ਼ਟੀ ਕਰਨੀ ਸੀ। ਮੈਂ ਕਾਫੀ ਪੱਤਰਕਾਰਾਂ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਵੀ ਪੁੱਛ ਲਈਏ ਕਿ ਜਿਹੜੇ ਅਹ, ਇੱਥੇ ਪੰਜਾਬ ਦੇ ਵਿੱਚ ਕਹਿੰਦੇ ਕਾਫੀ, ਜਿੱਦਾਂ ਦਿੱਲੀ 'ਚ ਪਹਿਲਾਂ ਭਿੰਡੀ ਬਾਜ਼ਾਰ ਸੀ ਜਾਂ ਬੰਬੇ 'ਚ ਇਦਾਂ ਦੇ ਕੋਠੇ ਵਾਲੇ ਕਾਫੀ ਬ- ਕੰਮ ਕਾਰੋਬਾਰ ਇਦਾਂ ਦੇ ਧੰਦੇ ਵਾਲੀਆਂ ਚੱਲ ਪਏ ਕੰਮ ਆਪਣੇ ਪੰਜਾਬ 'ਚ।
ਹਾਂਜੀ ਹਾਂ ਹਾਂ- ਹਾਂਜੀ ਹਾਂ, ਜਦੋਂ ਦੀ ਆਹ ਸਰਕਾਰ ਆਈ ਹੈ ਉਸ ਤੋਂ ਬਾਅਦ ਤੁਹਾਨੂੰ ਹਰ ਸ਼ਹਿਰ 'ਚ ਕੋਠੇ ਮਿਲਣਗੇ, ਕੁੜੀਆਂ ਥਾਈਲੈਂਡ ਦੀਆਂ, ਸਾਰੇ ਕਿਤੇ ਦੀਆਂ ਕੁੜੀਆਂ, ਨਸ਼ਾ ਵੀ ਪ੍ਰੋਵਾਈਡ, ਸਭ ਕੁਝ ਮਿਲਦਾ ਸੀ।
ਹਾਂ ਹਾਂ। ਓ ਮਾਈ ਗੋਡ।
ਅੱਛਾ ਗੱਲ ਸੁਣੋ, ਤੁਹਾਨੂੰ ਮੈਂ ਖਬਰ ਭੇਜ ਦਿੰਦਾ ਮੇਰੀਆਂ ਲਾਈਆਂ ਹੋਈਆਂ।
ਹਾਂ।
ਸੀਐਮ ਦੇ ਸ਼ਹਿਰ ਦੇ ਵਿੱਚ
ਹਾਂ।
ਸਪਾ ਦੇ ਨਾਂ ਤੇ ਸੈਕਸ ਦਾ ਧੰਦਾ ਸ਼ਰੇਆਮ, ਨੰਗੀਆਂ ਕੁੜੀਆਂ ਪੈਸੇ ਮੰਗਦੇ ਨੇ, ਪੁਲਿਸ ਰਲੀ ਹੋਈ ਹੈ, ਸਾਰਾ ਕੁਝ ਚੱਲ ਰਿਹਾ।
ਹਾਂ। ਹਾਂ। ਵਾਹਿਗੁਰੂ, ਅੱਛਾ ਜੀ।
ਹਾਂਜੀ, ਮੈਂ ਕਹਿੰਦਾ ਬਰਬਾਦ ਕਰਤੀ ਨਸਲ ਆਪਣੀ ਇਹਨਾਂ ਨੇ।
ਕਿਉਂਕਿ ਮੈਂ ਨਾ ਕਾਫੀ ਪ ਕਾ ਹੂੰ।
ਦੂਜੀ ਗੱਲ ਇੱਕ ਹੋਰ ਸੁਣੋ ਜੀ, ਇਹ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਦੜਾ ਸੱਟਾ ਨਹੀਂ ਚੱਲਣ ਦੇ, ਕੁਛ ਨਹੀਂ, ਹਰ ਰੋਡ ਤੇ ਦੜਾ ਸੱਟੇ ਦੀਆਂ ਦੁਕਾਨਾਂ ਖੁਲਾਤੀਆਂ ਇਹਨਾਂ ਨੇ, ਇਹਨਾਂ ਦੇ ਮੰਤਰੀਆਂ ਐਮਐਲਏ ਨੇ।
ਹਾਂ।
ਉਹ ਦੜਾ ਸੱਟਾ ਗਰੀਬ ਪਰਿਵਾਰ ਦਾਰੂ ਪੀ ਪੀ ਕੇ ਉੱਥੇ ਲੁੱਟੀ ਜਾਂਦੇ ਆ ਸਾਰੀ ਦਿਹਾੜੀ।
ਉਹ ਰੱਬਾ, ਅੱਛਾ ਜੀ।
ਹਾਂਜੀ, ਇਹ ਹਾਲਾਤ ਹੋ ਗਏ ਇਹਨਾਂ ਦੇ।
ਠੀਕ ਆ। ਕਿ ਮੈਂ ਨਾ ਕਾਫੀ ਪੱਤਰਕਾਰਾਂ ਦੇ ਨਾਲ ਗੱਲ ਕੀਤੀ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਤੇ ਉਹਨਾਂ ਨੇ ਇਹੋ ਜਿਹੇ ਖੁਲਾਸੇ ਕੀਤੇ ਨੇ ਵੀ ਤੁਹਾਡੀ ਮਿੱਟੀ ਨਿਕਲਦੇ ਪੈਰਾਂ ਥੱਲਿਓਂ।
ਹਾਂ
ਦੂ- ਦੂਸਰੀ ਖਬਰ ਇਹ ਪੁਸ਼ਟੀ ਕਰਨੀ ਆ ਕਿ ਪੰਜਾਬ ਦੇ ਵਿੱਚ ਜਿਹੜੇ ਬਿਹਾਰੀ ਨੇ ਜਾਂ ਯੂਪੀ ਦੇ ਨੇ, ਉਹ ਰੇਹੜੀਆਂ ਦੇ ਉੱਤੇ ਇਸ ਤਰ੍ਹਾਂ ਦਾ ਫੂਡ ਵੇਚਦੇ ਨੇ ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੁੰਦੀਆਂ ਨੇ, ਬਹੁਤ ਭੈੜੀਆਂ ਭੈੜੀਆਂ ਬਿਮਾਰੀਆਂ ਹੁੰਦੀਆਂ ਨੇ, ਜਿਹੜੀ ਬਹੁਤ ਹੀ ਗੰਦਾ ਫੂਡ ਉਹ ਵੇਚਦੇ ਨੇ ਪੰਜਾਬ ਦੇ ਵਿੱਚ ਲੋਕਾਂ ਨੂੰ, ਜਿਹਦੇ ਨਾਲ ਲੋਕ ਧੜਾ ਧੜ ਲੋਕਾਂ ਦੀ ਜ਼ਿੰਦਗੀ ਤਬਾਹ ਹੋ ਰਹੀ ਆ।
ਭਾਜੀ। ਹੂੰ ਹੂੰ ਬਿਲਕੁਲ ਭਾਜੀ, ਐਬਸੋਲੂਟਲੀ ਰਾਈਟ ਹੈ ਇਹ, ਬਿਲਕੁਲ ਸਹੀ ਤੁਸੀਂ ਕਹਿ ਰਹੇ ਹੋ, ਸੱਚ ਸੁਣਿਆ ਤੁਸੀਂ, ਇਦਾਂ ਹੀ ਹੋ ਰਿਹਾ ਹੈ, ਸਾਨੂੰ ਜ਼ਹਿਰ ਖਵਾਇਆ ਜਾ ਰਿਹਾ ਹੈ।
ਹੂੰ। ਇਹਦਾ ਕੀ ਇਲਾਜ ਹੋਏਗਾ?
ਠੀਕ ਹੈ ਜੀ। ਥਾਪਰ ਕਾਲਜ ਦੀ ਕੰਧ ਦੇ ਨਾਲ ਨਾਲ ਭਾਦਸੋਂ ਚੁੰਗੀ ਤੱਕ ਸੌ ਸੌ ਰੇਹੜੀ ਵਾਲੇ ਨੇ ਫਲ ਫਰੂਟ ਦੇ ਔਰ ਸਬਜ਼ੀਆਂ ਦੇ, ਦੋ ਸੌ ਹੋਣਾ, ਜਿਨ੍ਹਾਂ ਦੇ ਕੋਲੇ ਕੋਈ ਲਾਇਸੈਂਸ ਨਹੀਂ।
ਹੂੰ। ਹੂੰ।
ਕਿਉਂ ਇਹ ਲਾਈ ਬੈਠੇ ਆ ਬਾਈ ਰੋਡ ਤੇ? ਸਾਡਾ ਰੋਡ ਰੋਕੀ ਬੈਠੇ ਨੇ, ਨਾ ਬਿਜਲੀ ਦੀ ਲੋੜ ਹੈ, ਨਾ ਇਹਨਾਂ ਨੂੰ ਕਿਰਾਇਆ ਦੇਣ ਦੀ ਲੋੜ ਹੈ, ਔਰ ਇੱਕ ਮੋਨੋਪੋਲੀ ਬਣਾਈ ਹੋਈ ਹੈ, ਸਾਡਾ ਇੱਕ ਵੀ ਪੰਜਾਬੀ ਬੰਦਾ ਇਹਨਾਂ 'ਚ ਖੜ ਨਹੀਂ ਸਕਦਾ।
ਹੂੰ। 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 ਉਹ ਅੱਛਾ, ਇਹੀ ਇਹੀ ਖੜਨਗੇ।
ਤੇ ਸਾਡੀ ਸਾਜ਼ਿਸ਼ ਨਹੀਂ ਸਾਨੂੰ ਬਰਬਾਦ ਕਰਨ ਦੀ, ਹੋਰ ਕੀ ਹੈ?
ਨਾ ਜੋ ਮੈਨੂੰ ਪੱਤਰਕਾਰਾਂ ਨੇ ਅਲੱਗ-ਅਲੱਗ ਨਿਊਜ਼ ਦਿੱਤੀ ਆ, ਜੇ ਅਲੱਗ-ਅਲੱਗ ਜਾਣਕਾਰੀਆਂ ਦਿੱਤੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਕਿ ਪੰਜਾਬ ਦੇ ਵਿੱਚੋਂ ਪੰਜਾਬੀਆਂ ਨੂੰ ਹਰ ਇੱਕ ਢੰਗ ਦੇ ਨਾਲ ਤਬਾਹ ਕੀਤਾ ਜਾ ਰਿਹਾ, ਕਿ ਜਿਹੜੇ ਯੂਪੀ ਦੇ ਭਈਏ ਨੇ ਜਾਂ ਬਿਹਾਰ ਦੇ ਨੇ ਉਹਨਾਂ ਨੂੰ ਲਿਆ ਕੇ ਇੱਥੇ ਵਸਾਇਆ ਜਾਵੇ, ਜਿਹੜੇ ਪੰਜਾਬ ਦੇ ਵਸਿੰਦੇ ਨੇ ਉਹਨਾਂ ਨੂੰ ਖਵਾ ਖਵਾ ਕੇ ਮਾੜਾ ਫੂਡ, ਇਦਾਂ ਦੀਆਂ ਬਿਮਾਰੀਆਂ ਫੈਲਾ ਕੇ ਉਹਨਾਂ ਨੂੰ ਜੜ ਤੋਂ ਹੀ ਖਤਮ ਕੀਤਾ ਜਾਵੇ।
ਹੂੰ ਹੂੰ ਹਾਂ ਭਾਜੀ, ਬਿਲਕੁਲ ਸੱਚ ਹੈ, ਆਪਣੀ ਜੜ ਖਤਮ ਕੀਤੀ ਜਾ ਰਹੀ ਹੈ।
ਇਹ ਇਹ ਉਹ ਕਹਿੰਦੇ ਕਹਿੰਦੇ ਵੱਡੇ ਪੱਧਰ ਦੇ ਉੱਤੇ ਕੁਝ ਹੋ ਰਿਹਾ। ਪੱਤਰਕਾਰ ਕਹਿੰਦੇ ਅਸੀਂ ਤਾਂ ਨਹੀਂ ਲੈਂਦੇ ਰੇਹੜੀ ਤੋਂ ਕਿਸੇ ਤੋਂ ਵੀ ਫੂਡ ਇਹਨਾਂ ਦੀ ਤੋਂ, ਨਾ ਤਾਂ ਅਸੀਂ ਕਹਿੰਦੇ ਖਾਣ ਨੂੰ ਕਦੇ ਲਈਏ, ਕਹਿੰਦੇ ਨਾ ਅਸੀਂ ਇਹਨਾਂ ਤੋਂ ਕਦੇ ਕੋਈ ਸਬਜ਼ੀ, ਹਰੀ ਸਬਜ਼ੀ ਲਈਏ, ਕਿਉਂਕਿ ਹਰੀਆਂ ਸਬਜ਼ੀਆਂ ਵੀ ਸਾਰੀਆਂ ਉਧਰੋਂ ਆਉਂਦੀਆਂ ਨੇ ਜਿਨ੍ਹਾਂ 'ਚ ਜ਼ਹਿਰੀਲੀਆਂ ਚੀਜ਼ਾਂ ਪਾਈਆਂ ਹੋਈਆਂ ਨੇ।
ਹੂੰ ਭਾਜੀ ਦੇਖੋ, ਤੁਸੀਂ ਬਿਲਕੁਲ ਸਹੀ ਕਹਿੰਦੇ ਹੋ, ਜਨਾਨੀਆਂ ਦੇ ਅੰਦਰ ਭਈਆਂ ਦੇ ਨਿਆਣੇ ਠਹਿਰ ਰਹੇ ਨੇ। ਭੈਣ ਚੋਦ ਬੇਬੀ ਟਿਊਬ ਸੈਂਟਰ ਦੇ ਵਿੱਚ ਭਈਆਂ ਦਾ ਵੀਰਜ ਵਿਕਦਾ।
ਹਾਂ
ਜਨਾਨੀਆਂ ਆਪਣੇ ਬੰਦੇ ਨੌਜਵਾਨ ਖੱਸੀ ਹੋ ਗਏ ਨਸ਼ਿਆਂ 'ਚ, ਮਾੜੀ ਖੁਰਾਕ ਖਾ ਖਾ ਕੇ, ਠੀਕ ਹੈ ਜੀ।
ਹਾਂ ਹਾਂ ਹਾਂ
ਤੇ ਪੰਜਾਬਣਾਂ ਦੇ ਭਈਆਂ ਦੇ ਨਿਆਣੇ ਦੇ ਬੱਚੇ ਕੁੜੀ ਚੋ ਤੇ ਟੀਕੇ ਲੱਗ ਰਹੇ ਨੇ। ਜਿਹੜੇ ਬੇਬੀ ਟਿਊਬ ਸੈਂਟਰ ਕਦੇ ਸਾਲਾ ਇੱਕ ਵੀ ਨਹੀਂ ਸੀ ਪੰਜਾਬ 'ਚ, ਅੱਜ ਗਿਣਤੀ ਕਰੋ ਕਿੰਨੇ ਨੇ।
ਹਾਂ ਜਾਣੀ ਪੰਜਾਬ ਨੂੰ ਦਿਨ ਪਰ ਰਾਤ ਤਬਾਹ ਕਰਨ ਲੱਗੇ ਹੋਏ ਨੇ।
ਬਿਲਕੁਲ ਤਬਾਹ। ਜੇ ਕੋਈ ਸਹੀ ਸਲਾਮਤ ਬੱਚਾ ਪੜ੍ਹਿਆ ਲਿਖਿਆ, ਉਹ ਇੱਥੇ ਰਹਿ ਕੇ ਰਾਜੀ ਨਹੀਂ। ਜੇ ਕਿਸੇ ਬੰਦੇ ਨੇ ਸਾਡੇ ਤੇ ਕੋਈ ਐਲੀਗੇਸ਼ਨ ਲਾਤਾ ਤਾਂ ਸਾਨੂੰ ਪੰਜ ਸਾਲ ਲੱਗ ਜਾਣਗੇ ਆਪਣੇ ਆਪ ਨੂੰ ਸਾਬਤ ਕਰਨ ਨੂੰ ਵੀ ਮੈਂ ਸਹੀ ਹਾਂ।
ਹੂੰ ਹੂੰ
ਇਸ ਕਰਕੇ ਨੌਜਵਾਨੀ ਨੂੰ ਹਰ ਬੰਦਾ ਜਿਹੜਾ ਕਹਿੰਦਾ ਵੀ ਭਾਈ ਬਾਹਰ ਭੇਜ ਦਈਏ, ਭਾਈ ਬਾਹਰ ਭੇਜ ਦਈਏ, ਬਸ ਭਾਈ ਜਿਹੜੇ ਚੰਗੇ ਬੰਦੇ ਨੇ ਉਹ ਵਿਦੇਸ਼ਾਂ ਨੂੰ ਜਾ ਰਹੇ ਨੇ ਤੇ ਬਾਕੀ ਰਹਿੰਦੇ ਖੂੰਹਦੇ ਨੂੰ ਇੱਥੇ ਬਰਬਾਦ ਕੀਤਾ ਜਾ ਰਿਹਾ ਹੈ।
ਹੂੰ ਹੂੰ
ਬਾਕੀ ਜਿਹੜੀ ਸਾਡੀ ਰਾਜਨੀਤਿਕ ਲੌਬੀ ਹੈ, ਇਹ ਸਿਰਫ ਤੇ ਸਿਰਫ ਆਪਣੇ ਘਰ ਭਰਨ ਤੇ ਲੱਗੀ ਹੋਈ ਹੈ, ਇਹਨਾਂ ਨੂੰ ਕੋਈ ਲੋਕਾਂ ਤੱਕ ਮਤਲਬ ਨਹੀਂ ਅੱਜ।
ਜੇ ਭਾਜੀ ਇਹ ਨਹੀਂ ਇਹ ਸਹੀ ਸਹੀ ਕੀਤਾ, ਆਉਣ ਵਾਲੇ ਦਿਨਾਂ 'ਚ ਤਾਂ ਪੰਜਾਬ ਬਿਲਕੁਲ ਖਤਮ, ਸੱਚਮੁੱਚ ਖਤਮ ਹੋ ਜਾਏਗਾ।
ਭਾਜੀ ਸੱਚ ਹੈ, ਇਹ ਬਿਲਕੁਲ ਸੱਚ ਹੈ।
ਹੂੰ
ਪੰਜਾਬ ਦੀ ਹੋਂਦ ਨੂੰ ਬਹੁਤ ਵੱਡਾ ਖਤਰਾ ਹੈ ਇਸ ਟਾਈਮ। ਕੋਈ ਬੰਦਾ ਆ ਕੇ ਇੱਥੇ ਆਧਾਰ ਕਾਰਡ ਬਣਾ ਲਵੇ, ਕੋਈ ਬੰਦਾ ਖਾਤਾ ਖੁਲਾ ਲਵੇ, ਕੋਈ ਬੰਦਾ ਜ਼ਮੀਨ ਖਰੀਦ ਲਵੇ, ਕੁਛ ਮਰਜ਼ੀ ਕਰੇ, ਔਰ ਉਹਦੀ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ ਵੀ ਤੂੰ ਸਾਲਾ ਪਿੱਛੇ ਕਿਤੇ ਕਤਲ ਤਾਂ ਨਹੀਂ ਕਰਕੇ ਆਇਆ।
ਹੂੰ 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 ਹੂੰ
ਪਰ ਜਿਸ ਤਰ੍ਹਾਂ ਸ਼ੈਲਟਰ ਹੈਗੀ ਹੈ ਤਾਂ ਹੀ ਇਹ ਕੰਮ ਚੱਲ ਰਿਹਾ ਹੈ। ਜੇ ਸ਼ੈਲਟਰ ਨਾ ਹੋਵੇ ਕੰਮ ਕਿੱਥੋਂ ਚੱਲ ਜੂ?
ਹੂੰ ਬਿਲਕੁਲ ਸਹੀ ਹੈ ਤੁਹਾਡੀ ਗੱਲ।
ਭਾਜੀ ਅਸੀਂ ਖਬਰਾਂ ਲਾ ਲਾ ਥੱਕ ਜੰਨੇ ਆ, ਅਸੀਂ ਖਬਰਾਂ ਲਾਉਨੇ ਆ, ਅਸੀਂ ਜ਼ਹਿਰ ਵਰਗੇ ਲੱਗਦੇ ਆ ਭਾਜੀ ਪੁਲਿਸ ਨੂੰ।
ਹੂੰ ਬਿਲਕੁਲ ਟਰੂ ਆ ਜੀ। ਚਲੋ ਬਸ ਮੈਂ ਪੁਸ਼ਟੀ ਪੁਸ਼ਟੀ ਕਰਨੀ ਸੀ ਕਿ ਮੈਂ ਨਿਊਜ਼ ਲਾਉਣੀ ਸੀ, ਮੈਂ ਕਿਹਾ ਵੀ ਪੰਜ ਚਾਰ ਬੰਦਿਆਂ ਤੋਂ ਪੁਸ਼ਟੀ ਕਰਕੇ ਫੇਰ ਲਾਉਂਗਾ।
ਨਾ ਸਹੀ ਆ ਭਾਜੀ, ਲਾਓ ਦੱਬ ਕੇ ਧੰਦੇ ਵਾਲਾ ਕੰਮ ਤਾਂ।
ਹੂੰ
ਪਰ ਦੇਖੋ ਸਪਾ ਸੈਂਟਰ ਜਿਹੜੀਆਂ ਕੁੜੀਆਂ ਧੰਦਾ ਕਰਦੀਆਂ ਨੇ, ਉਹ ਪੰਜਾਬਣਾਂ ਦੇ ਨਾਲ ਨਾਲ ਥਾਈਲੈਂਡ ਚੋਂ, ਨਾਈਜੀਰੀਆ ਚੋਂ ਹਰ ਤਰ੍ਹਾਂ ਦਾ ਸਮਾਨ ਦਿਖਾਉਂਦੇ ਨੇ ਵੀ ਆਹ ਕਾਲਾ ਸਮਾਨ ਹੈ ਤੇ ਵੱਡਾ ਸਿਸਟਮ ਹੈ, ਆਹ ਗੋਰੀ ਕੁੜੀ ਹੈ ਥਾਈਲੈਂਡ ਤੋਂ ਆਈ ਹੈ, ਇਹ ਰਸ਼ੀਆ ਤੋਂ ਆਈ ਹੈ, ਇਹ ਪੰਜਾਬ ਦੀ ਹੈ।
ਹਾਂ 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 ਹਾਂ
ਕੱਲੀ ਕੱਲੀ ਕੁੜੀ ਤੁਹਾਨੂੰ ਬੁਲਾ ਕੇ ਦਿਖਾਉਣਗੇ।
ਵਾਹਿਗੁਰੂ। ਤੇ ਜਿਹੜੀ ਗੱਲ ਸੁਣੋ, ਜਿਹੜੇ ਗੁਰਦੁਆਰਿਆਂ ਦੇ ਆ ਜਥੇਬੰਦੀਆਂ ਵਗੈਰਾ ਨੇ, ਇਹ ਨਹੀਂ ਡਾਂਗ ਡੂੰਗ ਖੜਕਾਉਂਦੀਆਂ ਜਾ ਕੇ ਉੱਥੋਂ ਬੰਦ ਕਰਾਉਂਦੀਆਂ?
ਭਾਜੀ, ਫਤਿਹਗੜ੍ਹ ਸਾਹਿਬ ਜਿੱਥੇ ਸਾਡੇ ਐਡੀ ਵੱਡੀ ਸਭਾ ਲੱਗਦੀ ਹੈ ਜਿੱਥੇ, ਉੱਥੇ ਵੀ ਖੁੱਲੇ ਹੋਏ ਨੇ।
ਫਤਿਹਗੜ੍ਹ ਸਾਹਿਬ 'ਚ ਵੀ ਖੁੱਲੇ ਹੋਏ ਨੇ, ਪਰ ਜਥੇਬੰਦੀਆਂ ਨਹੀਂ ਬੰਦ ਕਰਾਉਂਦੀਆਂ ਜਾ ਕੇ।
ਜੀ ਭਾਜੀ, ਕਰਾਉਂਦੀਆਂ ਹੋਣੀਆਂ, ਪੈਸੇ ਲੈ ਕੇ ਮੁੜੇ ਆਉਂਦੀਆਂ ਨੇ, ਫਿਰ ਕੀ ਕਰੋਗੇ?
ਉਹ ਹਾਂ, ਕੀ ਕਰੋਗੇ, ਸਹੀ ਗੱਲ ਆ ਤੁਹਾਡੀ।
ਮਹੀਨਾ ਚੱਲਦਾ, ਪੈਸੇ ਚੱਲਦੇ ਨੇ, ਕੀ ਕਰੋਗੇ ਤੁਸੀਂ?
ਚਲੋ ਜੀ, ਬਹੁਤ ਮਿਹਰਬਾਨੀ ਸਿੰਘ ਸਾਹਿਬ ਤੁਹਾਡੀ, ਤੁਹਾਡਾ ਧੰਨਵਾਦ ਜੀ।
ਸ਼ੁਕਰੀਆ।
ਲੋ, ਸਤਿ ਸ੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ? ਠੀਕ ਹੈ ਜੀ ਫਿਰ?
ਠੀਕ ਆ, ਬਹੁਤ ਵਧੀਆ। ਮੈਂ ਯਾਰ ਤੁਹਾਨੂੰ ਇਸ ਲਈ ਫੋਨ ਕੀਤਾ ਸੀਗਾ, ਮੈਂ ਪੁੱਛਣਾ ਸੀਗਾ, ਮੈਂ ਨਾ ਇੱਕ ਖਬਰ ਦੀ ਪੁਸ਼ਟੀ ਕਰਨੀ ਸੀਗੀ।
ਹਾਂਜੀ
ਆ ਤੇ ਇਹ ਕਹਿੰਦੇ ਵੀ ਅੱਜ ਕੱਲ ਜਿੱਦਾਂ ਬੰਬੇ ਦੇ ਵਿੱਚ ਜਾਂ ਦਿੱਲੀ 'ਚ ਕੋਠੇ ਵਾਲੇ ਚੱਲਦੇ ਹੁੰਦੇ ਸੀ ਕਾਰੋਬਾਰ ਦੇ, ਇਦਾਂ ਦੇ ਕਾਰੋਬਾਰ ਆਪ- ਪੰਜਾਬ ਦੇ ਵਿੱਚ ਖੁੱਲ੍ਹੇਆਮ ਚੱਲਦੇ ਨੇ।
ਹਾਂਜੀ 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 ਚੱਲਦੇ ਆ ਜਿਹੜਾ ਮੈਂ ਤੁਹਾਨੂੰ ਵੀਡੀਓ ਬੜੀ ਜਗ੍ਹਾ ਲੈ ਕੇ ਬਠਿੰਡੇ ਵੀ ਚੱਲਣ ਲੱਗ ਗਿਆ ਤਾਂ ਜੀ।
ਹਾਂਜੀ,
ਬਠਿੰਡੇ ਵੀ ਚੱਲਦੇ, ਬਠਿੰਡੇ ਵੀ।
ਅੱਛਾ, ਬਠਿੰਡੇ 'ਚ ਵੀ ਚੱਲਦੇ ਆ, ਠੀਕ ਆ।
ਹਾਂ, ਸ਼ਾਮ ਨੂੰ ਕੋਈ ਮਰਜ਼ੀ ਜਾਵੇ ਜੀ।
ਉਹ ਅੱਛਾ, ਠੀਕ ਆ। ਮੈਨੂੰ ਪਤਾ ਲੱਗਿਆ ਵੀ ਆਮ ਖੁੱਲ੍ਹੇਆਮ ਇਹ ਸਰਕਾਰ ਚਲਾਉਂਦੀ ਹੈ ਜਿਹੜੀ ਭਗਵੰਤ ਮਾਨ ਦੀ ਆ।
ਹਾਂਜੀ ਹਾਂਜੀ ਚਲਾਈ ਜਾਂਦੀ ਹੈ ਜੀ, ਇਹਦੇ ਵਿੱਚ ਇੱਕ ਦੋ ਹੋਰ ਆਪਣੇ ਜੀ ਖਬਰਾਂ ਹੀ ਪਾਈਆਂ ਸੀ ਇੱਕ ਦੋ ਨੇ ਜੀ। ਹੁਣ ਲਿੰਕ ਮੇਰੇ ਕੋਲ ਹੈ ਹੀ ਨਹੀਂ, ਤੈਨੂੰ ਭੇਜ ਦਿੰਦਾ ਜੀ ਕੀ ਹੈ ਹਨਾ।
ਅੱਛਾ। ਦੂਜਾ ਕਹਿੰਦੇ ਜਿਹੜੇ ਭਈਏ ਨੇ, ਜਿਹੜੇ ਜਿਹੜੇ ਭਈਏ ਨੇ ਉਹ ਰੇਹੜੀਆਂ ਲਾ ਕੇ ਇਹੋ ਜਿਹਾ ਫੂਡ ਖਵਾਉਂਦੇ ਨੇ ਕਿ ਬਿਮਾਰ ਕਰੀ ਜਾਂਦੇ ਨੇ ਲੋਕਾਂ ਨੂੰ, ਮਾਰੀ ਜਾਂਦੇ ਆ।
ਹਾਂਜੀ ਹਾਂਜੀ, ਇਹ ਵੀ ਹੈਗਾ ਜੀ, ਇਹ ਤੁਹਾਨੂੰ ਕੋਈ ਨਹੀਂ ਵੀ ਦੱਸ ਦੇਣਾ ਜੀ।
ਹਾਂਜੀ,
ਢੰਗਾਂ ਵਾਲਾ ਵੀ ਤੁਹਾਨੂੰ ਦੱਸ ਦੇਣਾ ਜੀ। ਪਰ ਇਹ ਤਲਫਾ ਤੁਲਫਾ ਬਹੁਤ ਵੇਚਦੇ ਆ ਜੀ, ਨਸ਼ਾ ਨਸ਼ਾ ਜੀ ਜਿਹੜੇ।
ਅੱਛਾ, ਰੇਹੜੀਆਂ ਤੇ ਨਸ਼ਾ ਵੀ ਵੇਚਦੇ ਆ ਤੇ ਗੰਦਾ ਫੂਡ ਵੀ ਵੇਚਦੇ ਆ।
ਹਾਂਜੀ ਹਾਂਜੀ। ਅਗਰ ਮੈਨੂੰ ਇੱਕ ਦੋ, ਮੈਂ ਥੋੜਾ ਬੁਖਾਰ ਵਾ, ਇੱਕ ਦੋ ਦਿਨ ਦੇ ਦਿਓ ਮੈਨੂੰ ਜੀ, ਮੈਂ ਤੁਹਾਨੂੰ ਵੀਡੀਓ ਬਣਾ ਕੇ ਲਿਆ ਦੂੰਗਾ ਜੀ।
ਚਲੋ ਚਲੋ ਠੀਕ ਆ, ਓਕੇ, thank you ਵੀਰੇ।